ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ, ਮੈਂ ਤੁਹਾਡਾ ਬਲਦੇਵ ਸਿੱਧੂ। ਅੱਜ ਦੀ ਅਪਡੇਟ ਲੈ ਕੇ ਆ ਰਹੇ ਹਾਂ ਦੋ ਹਜ਼ਾਰ ਪੱਚੀ ਨੌਵਾਂ ਮਹੀਨਾ ਤੇ ਚਾਰ ਤਰੀਕ, ਜੋ ਕਿ ਨਾਲੀ ਘੱਗਰ ਦਰਿਆ ਦਾ ਪਾਣੀ ਲਗਭਗ ਇੱਕੀ ਫੁੱਟ ਤੇ ਚੱਲ ਰਿਹਾ ਸੀ। ਕੱਲ੍ਹ ਅਪਡੇਟ ਪਾਈ ਸੀ, ਅੱਜ ਉਹ ਬਾਈ ਫੁੱਟ ਤੇ ਉਹ ਥੋੜ੍ਹਾ ਜਿਹਾ ਘੱਟ ਰਿਹਾ, ਪੌਣੇ ਕੁ ਬਾਈ ਫੁੱਟ ਤੇ ਚੱਲ ਰਹੀ ਹੈ ਨਾਲੀ, ਜੋ ਕਿ ਲੋਕ ਸਾਰੇ ਬਿਲਕੁਲ ਡਰੇ ਹੋਏ ਆ। ਇੱਧਰੋਂ ਵੀ ਬੰਨਿਆਂ ਨੇ ਵੀ ਘਾਰੇ ਪਾ ਰੱਖੇ ਆ ਤੇ ਲੋਕ ਸਹਿਮੇ ਹੋਏ ਨੇ ਬਿਲਕੁਲ। ਆਹ ਦੇਖੋ ਜੀ, ਜੋ ਨਾਲ ਘੱਗਰ ਦਾ ਬੰਨ੍ਹ ਆ, ਜੋਰਾਂ ਸ਼ੋਰਾਂ ਨਾਲ ਟਰੈਕਟਰ ਚੱਲੀ ਜਾਂਦੇ ਨੇ, ਜੋਰਾਂ ਸ਼ੋਰਾਂ ਨਾਲ ਬੰਨ੍ਹ ਦਾ ਕੰਮ ਚੱਲੀ ਜਾਂਦਾ ਗਾ। ਜੋ ਪਿੱਪਲ ਆ ਉਹ ਦੇਖੋ ਜੀ, ਉਹ ਬਿਲਕੁਲ ਹੀ ਡੁੱਬ ਚੁੱਕਿਆ। ਇੱਧਰ ਮਾਤਾ ਰਾਣੀਆਂ ਨੇ, ਮਾਤਾ ਰਾਣੀਆਂ ਦੇ ਕੋਲੇ ਲੈ ਚੱਲੀਏ, ਜੋ ਕਿ ਮਾਤਾ ਰਾਣੀਆਂ ਸੀ ਉਹ ਬਿਲਕੁਲ ਹੀ ਸੁੱਕ ਚੁੱਕੀਆਂ ਨੇ। ਆਹ ਦੇਖੋ ਡੁੱਬੀਆਂ ਪਈਆਂ। ਆਹ ਦੇਖੋ ਜੀ, ਜੋ ਘੱਗਰ ਵਾਲਾ ਪੁਰਾਣਾ ਪੁਲ ਸੀ ਉਹ ਲਗਭਗ ਬਿਲਕੁਲ ਹੀ ਡੁੱਬ ਚੁੱਕਿਆ ਤੇ ਉਧਰ ਪਿੱਪਲ ਖੜਾ ਜੋ ਪਾਰ, ਉਹ ਵੀ ਬਿਲਕੁਲ ਹੀ ਡੁੱਬ ਚੁੱਕਿਆ ਗਾ।